ਪੰਜਾਬ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਹਨ। ਦਿਨ ਬਾਅਦ ਦਿਨ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ ਚੋਰ। ਸੰਗਰੂਰ ਵਿੱਚ ਚੋਰਾਂ ਨੇ ਇੱਕ ਰਾਤ ਤਿੰਨ ਥਾਂ ਤੇ, ਤਿੰਨ ਵੱਖ-ਵੱਖ ਥਾਵਾਂ ਤੇ ਇੱਕੋ ਰਾਤ ਵਿੱਚ ਹੀ ਚੋਰੀ ਕੀਤੀ। ਦੁਕਾਨ ਦੇ ਬਾਹਰ ਪਿਆ ਮਿਕਸਰ ਚੱਕ ਕੇ ਲੈ ਗਏ, ਉੱਥੇ ਹੀ ਕਾਰ ਦੇ ਚਾਰੇ ਦੇ ਚਾਰੇ ਟਾਇਰ ਚੋਰੀ ਕਰਕੇ ਲੈ ਗਏ ਤੇ ਕਾਰ ਨੂੰ ਇੱਟਾਂ ਉੱਤੇ ਖੜੀ ਕਰ ਗਏ। ਪਰੰਤੂ ਇੰਨੇ ਨਾਲ ਹੀ ਚੋਰਾਂ ਦਾ ਪੂਰਾ ਨਹੀਂ ਪਿਆ ਤੇ ਘਰ ਵਿੱਚ ਵਰਤੇ ਜਾਣ ਵਾਲੇ ਮਸਾਲੇ ਤੱਕ ਨਹੀਂ ਛੱਡੇ। ਦੋ ਮੋਟਰਸਾਈਕਲ ਚੋਰਾਂ ਵੱਲੋਂ ਸੰਗਰੂਰ ਦੇ ਮੇਨ ਬਾਜ਼ਾਰ ਚੋਂ ਚੱਕ ਲਏ ਗਏ। ਜਦੋਂ ਚੋਰਾਂ ਦਾ ਲੂਣ ਮਸਾਲੇ ਨਾਲ ਪੂਰਾ ਨਹੀਂ ਪਿਆ ਤੇ ਚੋਰਾਂ ਨੇ ਸੋਚਿਆ ਕਿ ਮਿਕਸਰ ਵੀ ਚੱਕ ਲੈਨੇ, ਘਰ ਜਾ ਕੇ ਜੂਸ ਬਣਾਵਾਂਗੇ। ਆਓ ਦਿਖਾਉਂਦੇ ਹਾਂ ਸੰਗਰੂਰ ਤੋਂ ਜਤਿੰਦਰਪਾਲ ਲੋਟੇ ਦੀ ਖਾਸ ਰਿਪੋਰਟ।
ਮੈਂ ਕੱਲ੍ਹ ਸ਼ੇਰਪੁਰ ਤੋਂ ਆਈ ਸੀਗੀ ਤੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਕੈਨੇਡਾ ਤੋਂ, ਕਹਿੰਦੇ ਸਾਡੇ ਚੋਂ ਕੋਈ ਆ ਗਏ, ਤੁਸੀਂ ਆਪਣਾ ਘਰ ਚੈੱਕ ਕਰ ਲਓ। ਮੈਂ ਸਵੇਰੇ ਇੱਧਰ ਆਈ ਤਾਂ ਸਾਰਾ ਕੁਝ ਦੇਖਿਆ, ਸਭ ਕੁਝ ਚੋਰੀ ਹੋਇਆ ਪਿਆ ਸੀ ਮੇਰਾ ਸਮਾਨ।
ਕਿੰਨਾ ਕੁ ਕੀ ਕੁਛ ਲੈ ਗਏ?
ਕਾਫੀ ਕੁਝ ਲੈ ਗਏ ਨੇ। ਹੁਣ ਦੀਵਾਨ ਭਰਿਆ ਹੋਇਆ ਸੀ, ਅਲਮਾਰੀ ਭਰੀ ਹੋਈ ਸੀ ਗੋਦਰੇਜ ਦੀ, ਆਹ ਪੇਟੀ 'ਚ ਤੁਹਾਡੇ ਸਾਹਮਣੇ ਹੀ ਸਾਰਾ ਬਿਸਤਰੇ ਵਗੈਰਾ ਸੀਗਾ, ਰਸੋਈ ਚੋਂ ਸਮਾਨ ਲੈ ਕੇ ਸਾਰਾ ਚੱਕ ਕੇ। ਬਾਕੀ ਨਿੱਕ ਸੁੱਕ ਹੁਣ ਕਿਹੜਾ ਦਿਮਾਗ 'ਚ ਰਹਿੰਦਾ ਜੀ, ਘਰਾਂ 'ਚ 100 ਸਮਾਨ ਇਕੱਠੇ ਹੋਏ ਹੁੰਦੇ ਨੇ। ਸਭ ਬਾਕੀ ਤੁਹਾਡੇ ਸਾਹਮਣੇ ਹੀ ਹਾਲ ਚਾਲ ਘਰ ਦਾ ਹੋਇਆ ਪਿਆ ਜੋ।
ਕਿੰਨਾ ਕੁ ਨੁਕਸਾਨ ਲੱਗਦਾ, ਕਿੰਨਾ ਕੁ ਨੁਕਸਾਨ ਹੋਇਆ?
ਮੈਂ ਤਾਂ ਹੁਣ ਤੁਸੀਂ ਦੇਖ ਲਓ, ਮੈਨੂੰ ਤਾਂ ਆਪ ਨਹੀਂ ਹਿਸਾਬ ਹੈ, ਮੇਰਾ ਦਿਮਾਗ ਅਪਸੈਟ ਹੋਇਆ ਪਿਆ ਜੀ, ਮੈਂ ਤਾਂ ਕੁਛ ਨਹੀਂ ਸੋਚਿਆ। 2 ਮਹੀਨੇ ਪਹਿਲਾਂ ਵੀ ਚੋਰੀ ਹੋ ਗਈ ਸੀ।
ਵੀਰ ਜੀ, ਅਸੀਂ ਉਰੇ ਗਾਹਕ ਅਟੈਂਡ ਕਰ ਰਹੇ ਸੀ, ਬਾਹਰ ਸਾਡਾ ਜੂਸਰ ਪਿਆ ਸੀ। ਦੋ ਕੋਈ ਨਸ਼ੇ ਦੀ ਤੋੜ ਵਾਲੇ ਬੰਦੇ ਹੋਣਗੇ ਜਾਂ ਕੁਝ ਵੀ ਹੋਣਗੇ, ਬਸ ਸ਼ਰਾਰਤੀ ਅਨਸਰ, ਸਾਡਾ ਉਰੋਂ ਜੂਸਰ ਚੱਕ ਕੇ ਭੱਜ ਗਏ ਨੇ। ਪਤਾ ਵੀ ਨਹੀਂ ਲੱਗਾ, ਇੰਨੀ ਤੇਜ਼ ਗਏ ਨੇ ਵੀ ਸਾਡਾ ਦੂਜੀ ਵਾਰ ਚੋਰੀ ਹੋ ਰਹੀ ਹੈ ਸਾਡੀ ਦੁਕਾਨ ਤੇ। ਇੱਕ ਵਾਰੀ ਪਹਿਲਾਂ ਸਾਡਾ ਚੁੱਲ੍ਹਾ ਚੱਕਿਆ ਗਿਆ ਜੀ, ਹੁਣ ਆਹ ਜੂਸਰ ਚੱਕਿਆ ਗਿਆ ਜੀ। ਸਾਡਾ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਕਿਸੇ 'ਚ ਵੀ।
ਇਹ ਚੋਰੀਆਂ ਸੰਬੰਧੀ ਮੈਨੂੰ ਪਤਾ ਲੱਗਿਆ, ਮੈਂ ਸਾਰੇ SHO ਸਾਹਿਬਾਨਾਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਹੈ ਵੀ ਜਿਹੜੀ ਇਹਨਾਂ ਦੀ ਪੜਤਾਲ ਕਰਕੇ FIR ਦਰਜ ਕਰਕੇ ਜਿਹੜੀ ਇਹ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ ਤੇ ਅੱਗੇ ਤੋਂ ਜਿਹੜੀ ਹੈ ਚੋਰੀਆਂ ਦੀ ਰੋਕਥਾਮ ਲਈ ਸ਼ਹਿਰ ਦੇ ਵਿੱਚ ਗਸ਼ਤ ਵਧਾਈ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਨੇ ਸ਼ਹਿਰ 'ਚ ਜਿੱਥੇ ਪੁਲਿਸ ਜਾ ਵੀ ਨਹੀਂ ਸਕਦੀ, ਭੀੜੀਆਂ ਗਲੀਆਂ ਜਾਂ ਹੋਰ, ਉੱਥੇ ਬਾਜ਼ਾਰ ਦੇ ਵਿੱਚ ਚੌਂਕੀਦਾਰ ਵਗੈਰਾ ਰੱਖੇ ਜਾਣ ਤਾਂ ਜੋ ਜਿਹੜਾ ਹੈ ਪੁਲਿਸ ਨੂੰ ਇਹਨਾਂ ਦੀ ਵੀ ਸਹਾਇਤਾ ਮਿਲ ਸਕੇ।
ਸਰ, ਤੁਸੀਂ ਨਹੀਂ ਦੇਖ ਸਕਦੇ ਵੀ ਕਿਵੇਂ ਵੀ ਦਿਨ ਦਿਹਾੜੇ ਜੂਸਰ ਚੱਕ ਕੇ ਭੱਜੇ ਜੀ?
ਉਸ ਸੰਬੰਧੀ ਦਿਨ ਦਿਹਾੜੇ ਤਾਂ ਨਹੀਂ, ਉਹ ਹਨੇਰੇ ਹੋਏ ਹੀ ਹੋਈ ਹੈ ਚੋਰੀ ਜਿਹੜੀ ਹੋਈ ਹੈਗੀ, ਪਰ ਉਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਦੁਕਾਨਦਾਰਾਂ ਵੀ ਆਪਣਾ ਸਮਾਨ ਹੈ ਜਿਹੜਾ ਉਹ ਉਨਾ ਹੀ ਕੀ ਹੀ ਰਸਤੇ ਦੇ ਵਿੱਚ ਰੱਖਣ ਜਿੰਨੇ 'ਚ ਉਹਦੀ ਨਿਗਾਹ 'ਚ ਰਹੇ।
ਠੀਕ ਹੈ ਸਰ, thank you.